ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਦੇ ਅੰਦਰ ਵਿਚਰਦਿਆਂ ਤੁਸੀਂ ਵੇਖਿਆ ਹੋਵੇਗਾ, ਆਮ ਲੋਕਾਂ ਦੇ ਮੂੰਹ ਵਿੱਚੋਂ ਦੋ ਲਫ਼ਜ਼ ਨਿਕਲਦੇ ਨੇ ਜਦੋਂ ਵੀ ਕਿਧਰੇ ਗੱਲ ਚੱਲਦੀ ਏ ਔਰ ਥੋੜ੍ਹੀ ਜਿਹੀ ਡੀਪਲੀ ਜਾ ਕੇ ਚੱਲਦੀ ਏ। ਸੁਭਾਵਿਕ ਇੱਕ ਬੰਦਾ ਬੋਲ ਪੈਂਦਾ ਹੈ ਵੀ ਉਹ ਬੰਦਾ ਜਿਹਦੀ ਤੂੰ ਗੱਲ ਕਰ ਰਿਹਾ ਉਹ ਬਹੁਤ ਸਿਆਣਾ ਹੈ, ਜਾਂ ਸੁਭਾਵਿਕ ਇੱਕ ਬੰਦਾ ਬੋਲ ਪੈਂਦਾ ਵੀ ਜਿਹਦੀ ਤੂੰ ਗੱਲ ਕਰ ਰਿਹਾ ਨਾ ਉਹ ਬੰਦਾ ਬਹੁਤ ਮੂਰਖ ਹੈ। ਇਹ ਦੋ ਲਫ਼ਜ਼ ਆਮ ਚੱਲਦੇ ਨੇ, ਫਲਾਣਾ ਬੜਾ ਮੂਰਖ ਹੈ ਤੇ ਫਲਾਣਾ ਬੜਾ ਸਿਆਣਾ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਰੋਜ਼-ਰੋਜ਼ ਚੱਲਦੀਆਂ ਨੇ, ਸਮਾਜ ਦੇ ਸਮਾਜ ਦੇ ਅੰਦਰ ਚੱਲਦੀਆਂ ਨੇ। ਤੁਸੀਂ ਆਪਣਿਆਂ ਬੱਚਿਆਂ ਵਾਸਤੇ ਵੀ ਇਹ ਦੋ ਲਫ਼ਜ਼ ਅਕਸਰ ਵਰਤਦੇ ਹੋ, ਇਹ ਬੱਚਾ ਬੜਾ ਸਿਆਣਾ ਹੈ, ਬੱਚਾ ਘੱਟ ਸਿਆਣਾ ਹੈ, ਮੂਰਖ ਹੈ, ਜਾਂ ਕੋਈ ਗੱਲ ਨੂੰ ਸਮਝੇ ਨਾ ਉਹਦੇ ਵਾਸਤੇ ਵੀ ਤੁਸੀਂ ਇਹ ਲਫ਼ਜ਼ ਵਰਤਦੇ ਹੋ ਵੀ ਮੂਰਖਾ ਗੱਲ ਨੂੰ ਸਮਝਦਾ ਕਿਉਂ ਨਹੀਂ। ਜਿਹੜਾ ਬੰਦਾ ਸਿਆਣਾ ਹੈ ਉਹਦੇ ਵਾਸਤੇ ਟੀਚਰ ਵੀ ਲਫ਼ਜ਼ ਵਰਤ ਲੈਂਦੇ ਨੇ ਵੀ ਇਹ ਬੰਦਾ ਇੰਨਾ ਸਿਆਣਾ ਹੈ ਵੀ ਇੱਕ ਵਾਰੀ ਦੀ ਗੱਲ ਸਮਝਾਈ ਹੋਈ ਇਹਦੇ ਜ਼ਿਹਨ ਦੇ ਅੰਦਰ ਟਿਕ ਜਾਂਦੀ ਹੈ, ਇਹਦੇ ਖਾਤੇ ਦੇ ਅੰਦਰ ਟਿਕ ਜਾਂਦੀ ਹੈ, ਇਹ ਦੁਬਾਰਾ ਪੁੱਛਦਾ ਹੀ ਨਹੀਂ। ਤੇ ਜੋ ਮੈਂ ਪੜ੍ਹਾਉਣਾ, ਜੋ ਮੈਂ ਸਿਖਾਉਣਾ, ਉਹ ਇੱਕੋ ਵਾਰ ਦੇ ਅੰਦਰ ਹੀ ਇਹ ਸਿੱਖਣ ਦੀ ਹੈਸੀਅਤ ਰੱਖਦਾ ਹੈ। ਕੋਈ ਵੀ ਟੀਚਰ, ਕਿਸੇ ਕਲਾ ਦਾ ਟੀਚਰ ਹੋਵੇ, ਉਸਤਾਦ ਹੋਵੇ, ਪੜ੍ਹਾਈ ਲਿਖਾਈ ਦੂਜੇ ਤੀਜੇ ਹਰ ਪੱਖ ਦੇ ਅੰਦਰ ਟੀਚਰਾਂ ਦੇ ਕੋਲੋਂ ਦੋ ਲਫ਼ਜ਼ ਮਿਲਦੇ ਨੇ, ਬੱਚਾ ਬੜਾ ਸਿਆਣਾ ਹੈ, ਬੱਚਾ ਬੜਾ ਮੂਰਖ ਹੈ, ਡੰਗਰ ਹੈ, ਗਧਾ ਹੈ, ਇਹਦੇ ਪੱਲੇ ਕੁਛ ਨਹੀਂ ਪੈਂਦਾ। ਤੋ ਜਿਹੜਾ ਅੱਜ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖਣਾ ਚਾਹੁੰਦਾ ਉਹ ਇਹ ਹੈ ਵੀ ਇੱਕ ਪਾਸੇ ਹੈ ਮੂਰਖ, ਇੱਕ ਪਾਸੇ ਹੈ ਸਿਆਣਾ, ਪਰ ਇੱਕ ਸਟੇਜ ਦੇ ਉੱਤੇ ਆਣ ਕੇ ਨਾ ਦੋਵਾਂ ਦੀ ਹਾਲਾਤ ਤਕਰੀਬਨ ਇੱਕੋ ਜਿਹੀ ਬਣ ਜਾਂਦੀ ਹੈ। ਉਹ ਪਤਾ ਕਿੱਥੇ? ਕਦੀ ਕਦੀ ਇੱਦਾਂ ਹੁੰਦਾ ਹੈ ਵੀ ਦੋਵੇਂ ਹੀ ਕਿਸੇ ਦੂਜੇ ਦੀ ਚੰਗੀ ਗੱਲ ਨੂੰ ਸਮਝਣ ਦਾ ਯਤਨ ਹੀ ਨਹੀਂ ਕਰਦੇ। ਉਹਦੇ ਅੱਗੇ ਜਾ ਕੇ ਮੈਂ ਕਾਰਨ ਬਿਆਨ ਕਰਾਂਗਾ ਕਿਉਂ। ਭਾਵੇਂ ਕਿੰਨੀ ਗੱਲ ਹੋਵੇ, ਚੰਗੀ ਹੋਵੇ, ਉੱਤਮ ਹੋਵੇ, ਉਹ ਮੰਨਦੇ ਨਹੀਂ, ਸਮਝਦੇ ਨਹੀਂ ਜਾਂ ਸਮਝਣਾ ਚਾਹੁੰਦੇ ਨਹੀਂ। ਦੋਵਾਂ ਨੇ ਆਪਣੇ ਦਿਮਾਗ ਦੇ ਦਰਵਾਜ਼ੇ ਬੰਦ ਕੀਤੇ ਨੇ ਕਿ ਮੇਰੇ ਅੰਦਰ ਕਿਸੇ ਦੀ ਗੱਲ ਜਾਏ ਨਾ। ਇਹ ਮੈਂ ਉਸ ਪੜਾਅ ਦੀ ਗੱਲ ਕਰ ਰਿਹਾ ਜਿੱਥੇ ਜਾ ਕੇ ਮੂਰਖ ਤੇ ਸਿਆਣਾ ਇੱਕੋ ਜਿਹੇ ਹੋ ਜਾਂਦੇ ਨੇ। ਉਸ ਤੋਂ ਪਹਿਲਾਂ ਜਿਹੜਾ ਸਿਆਣਾ ਮੰਨਿਆ ਜਾਂਦਾ ਹੈ ਉਹ ਬਹੁਤ ਕੁਝ ਸਿੱਖਦਾ ਹੈ, ਬਹੁਤ ਕੁਝ ਪੜ੍ਹਦਾ ਹੈ, ਬਹੁਤ ਕੁਝ ਮੰਨਦਾ ਹੈ, ਪਰ ਜਦੋਂ ਉਹਦੇ ਅੰਦਰ ਬਹੁਤ ਕੁਝ ਤਾਲੀਮ ਆ ਜਾਂਦੀ ਏ, ਅੱਖਰੀ ਗਿਆਨ ਭਰ ਜਾਂਦਾ ਹੈ, ਫਿਰ ਇੱਕ ਜਗ੍ਹਾ ਦੇ ਉੱਤੇ ਜਾ ਕੇ ਨਾ ਉਹ ਆਪਣੇ ਦਰਵਾਜ਼ੇ ਬੰਦ ਕਰ ਲੈਂਦਾ ਹੈ ਤੇ ਸੋਚਣਾ ਸ਼ੁਰੂ ਕਰ ਦਿੰਦਾ ਹੈ ਵੀ ਮੈਂ ਦੁਨੀਆ ਦਾ ਸਭ ਤੋਂ ਸਿਆਣਾ ਬੰਦਾ ਵਾਂ। ਜੇ ਦੋ ਚਾਰ ਪੰਜ ਬੰਦਿਆਂ ਨੇ ਕਿਧਰੇ ਆ ਕੇ ਉਹ ਤੋਂ ਸਲਾਹ ਪੁੱਛ ਲਈ ਤਾਂ ਭਰਮ ਵਿੱਚ ਚਲਾ ਗਿਆ, ਨਹੀਂ ਤੇ ਆਪਣੇ ਆਪ ਹੀ ਕਿਧਰੇ ਚਾਰ ਦਸ ਬੰਦਿਆਂ ਦੇ ਮਹਿਫਲ ਦੇ ਅੰਦਰ ਬੈਠਿਆਂ ਕੋਈ ਗੱਲਬਾਤ ਚੱਲੀ, ਰਾਜਨੀਤਿਕ ਚੱਲੇ, ਸਮਾਜਿਕ ਚੱਲੇ, ਧਾਰਮਿਕ ਚੱਲੇ, ਉਹਨੇ ਦੋ ਚਾਰ ਜਵਾਬ ਚੰਗੇ ਦੇ ਤੇ ਦੂਜਿਆਂ ਕਿਹਾ ਵੀ ਇਹ ਬੜਾ ਗਿਆਨਵਾਨ ਹੈ। ਉਹਨੂੰ ਫਿਰ ਇੱਕ ਭੁਲੇਖਾ ਪੈ ਜਾਂਦਾ ਹੈ ਕਿ ਮੈਂ ਹੀ ਸਭ ਤੋਂ ਸਿਆਣਾ। ਇਹ ਜਿਹੜਾ ਭਰਮ ਹੈ ਨਾ, ਮੈਂ ਹੀ ਸਭ ਤੋਂ ਜ਼ਿਆਦਾ ਸਿਆਣਾ, ਇਹ ਮੂਰਖਤਾ ਦੇ ਤਲ ਦੇ ਉੱਤੇ ਬੰਦੇ ਨੂੰ ਲਿਜਾ ਕੇ ਖੜ੍ਹਾ ਕਰ ਦਿੰਦਾ ਹੈ। ਇੱਕ ਪਾਸੇ ਮੂਰਖ ਕਿਸੇ ਦੀ ਗੱਲ ਨੂੰ ਨਹੀਂ ਮੰਨਦਾ, ਇੱਕ ਪਾਸੇ ਉਹ ਬੰਦਾ ਜਿਹੜਾ ਕਹਿੰਦਾ ਮੈਂ ਹੀ ਸਭ ਤੋਂ ਸਿਆਣਾ, ਉਹ ਵੀ ਕਿਸੇ ਦੀ ਗੱਲ ਨੂੰ ਨਹੀਂ ਮੰਨਦਾ, ਕਿਉਂਕਿ ਪਿੰਡ ਦੇ ਅੰਦਰ ਇਹ ਗੱਲ ਪ੍ਰਚਲਿਤ ਹੋ ਗਈ ਵੀ ਇਹ ਬੰਦਾ ਸੱਥ ਦੇ ਅੰਦਰ ਬੈਠਿਆਂ ਹਰ ਗੱਲ ਦਾ ਉੱਤਰ ਦੇਣਾ ਤੇ ਸਹੀ ਢੰਗ ਦੇ ਨਾਲ ਦੇਣਾ ਜਾਣਦਾ ਹੈ, ਇਹ ਸਿਆਣਾ ਹੈ ਪਿੰਡ ਦੇ ਅੰਦਰ। ਹੁਣ ਉਹ ਜਿਹੜਾ ਭਰਮ ਬਣ ਗਿਆ ਨਾ ਕਿ ਮੈਂ ਹੀ ਸਿਆਣਾ, ਇਹ ਉਹਨੂੰ ਤਕਰੀਬਨ ਤਕਰੀਬਨ ਮੂਰਖਤਾ ਦੇ ਤਲ ਦੇ ਉੱਤੇ ਲਿਜਾ ਕੇ ਖੜ੍ਹਾ ਕਰ ਦਿੰਦਾ ਹੈ। ਤੋ ਮੈਂ ਗੱਲ ਕਰ ਰਿਹਾ ਸਾਂ, ਇੱਕ ਦੀ ਸਮਝ ਵਿੱਚ ਆ ਕੁਛ ਨਹੀਂ ਰਿਹਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮੂਰਖ, ਉਹਦੇ ਪੱਲੇ ਨਹੀਂ ਕੁਛ ਪੈ ਰਿਹਾ। ਟੀਚਰ ਸਮਝਾਵੇ, ਮਾਂ ਸਮਝਾਵੇ, ਪਿਓ ਸਮਝਾਵੇ, ਸਮਾਜ ਦੇ ਅੰਦਰੋਂ ਕੋਈ ਸਮਝਾਵੇ, ਉਹਦੇ ਪੱਲੇ ਕੁਛ ਪੈਂਦਾ ਨਹੀਂ। ਜਿਹੜਾ ਸਿਆਣਾ ਹੈ ਉਹਨੂੰ ਕੋਈ ਚੰਗੇ ਤੋਂ ਚੰਗਾ ਬੰਦਾ ਸਮਝਾਵੇ, ਟੀਚਰ ਸਮਝਾਵੇ, ਕੋਈ ਸਮਝਾਵੇ, ਉਹ ਸਮਝਣਾ ਚਾਹੁੰਦਾ ਨਹੀਂ। ਇੱਕ ਸਮਝਣਾ ਨਹੀਂ ਚਾਹੁੰਦਾ, ਇੱਕ ਦੇ ਪੱਲੇ ਕੁਝ ਨਹੀਂ ਪੈ ਰਿਹਾ। ਦੋਵਾਂ ਨੇ ਆਪਣੇ ਦਿਮਾਗ ਦੇ ਦਰਵਾਜ਼ੇ ਬੰਦ ਕੀਤੇ ਨੇ, ਆਪਣੇ ਦਿਮਾਗ ਦੇ ਦਰਵਾਜ਼ਿਆਂ ਦੇ ਸਾਹਮਣੇ ਉਹਨਾਂ ਨੇ ਪਹਿਰੇਦਾਰ ਖੜ੍ਹੇ ਕਰ ਲਏ ਨੇ। ਇੱਕ ਨੇ ਪਹਿਰੇਦਾਰ ਨੂੰ ਖੜ੍ਹਾ ਕਰ ਲਿਆ ਵੀ ਮੈਂ ਹੀ ਸਿਆਣਾ, ਉਹ ਪਹਿਰੇਦਾਰ ਉਹਦੇ ਅੰਦਰ ਗੱਲ ਵੜਨ ਨਹੀਂ ਦਿੰਦਾ। ਦੂਜੇ ਨੇ ਪਹਿਰੇਦਾਰ ਖੜ੍ਹਾ ਕਰ ਲਿਆ ਵੀ ਮੂਰਖ ਹੈ, ਉਹ ਬੇਸ਼ੱਕ ਮੰਨਦਾ ਨਹੀਂ ਕਿ ਮੈਂ ਮੂਰਖ ਹਾਂ, ਪਰ ਉਹਦੇ ਦਰਵਾਜ਼ੇ 'ਤੇ ਜਿਹੜਾ ਦਰਬਾਨ ਖੜ੍ਹਾ ਹੈ ਨਾ, ਉਹ ਮੂਰਖਤਾ ਵਾਲਾ ਖੜ੍ਹਾ ਹੈ, ਉਹ ਵੀ ਕੋਈ ਗੱਲ ਅੰਦਰ ਨਹੀਂ ਜਾਣ ਦਿੰਦਾ, ਉਹ ਵੀ ਕੋਈ ਗੱਲ ਅੰਦਰ ਨਹੀਂ ਜਾਣ ਦਿੰਦਾ। ਤੋ ਇੱਕ ਤਲ ਦੇ ਉੱਤੇ ਆ ਕੇ ਦੋਵੇਂ ਬਰਾਬਰ ਹੋ ਜਾਂਦੇ ਨੇ। ਸਮਝਦਾਰ ਸਿਆਣਾ ਹਰ ਵਕਤ ਦਾ ਉਹ ਗਿਣਿਆ ਜਾਂਦਾ ਹੈ ਜਿਹੜਾ ਚੰਗੀ ਗੱਲ ਨੂੰ ਚੰਗੀ ਕਹਿਣ ਦੀ ਹਿੰਮਤ ਰੱਖਦਾ ਹੈ ਤੇ ਮੰਦੀ ਗੱਲ ਨੂੰ ਮੰਦੀ ਕਹਿਣ ਦੀ ਹਿੰਮਤ ਰੱਖਦਾ ਹੈ। ਜਿਹੜਾ ਕੁਝ ਸਮਝਾਉਣਾ ਚਾਹੇ ਤੇ ਸਮਝਾਉਣ ਦੀ ਹੈਸੀਅਤ ਰੱਖਦਾ ਹੈ, ਤੇ ਜੇ ਉਹਨੂੰ ਸਮਝਣ ਦੀ ਲੋੜ ਹੈ ਤੇ ਉਹ ਸਮਝਣ ਦੀ ਵੀ ਹੈਸੀਅਤ ਰੱਖਦਾ ਹੈ ਕਿ ਮੈਨੂੰ ਅਜੇ ਹੋਰ ਪੜ੍ਹਨ ਦੀ ਲੋੜ ਹੈ। ਇੱਕ ਗੱਲ ਨੂੰ ਹੋਰ ਨੋਟ ਕਰ ਲਿਓ, ਦੁਨੀਆ ਦੇ ਅੰਦਰ ਬੜੇ ਬੜੇ ਆਲਮ, ਫਾਜ਼ਲ, ਵਿਦਵਾਨ, ਸਕਾਲਰ ਹੋ ਗੁਜ਼ਰੇ ਨੇ, ਅੱਜ ਨੇ, ਆਉਣ ਵਾਲੇ ਸਮੇਂ ਦੇ ਅੰਦਰ ਰਹਿਣਗੇ, ਪਰ ਕਦੇ ਵੀ ਬੰਦਾ ਕਿਸੇ ਐਂਗਲ ਤੋਂ, ਕਿਸੇ ਫੀਲਡ ਵਿੱਚ, ਕਿਸੇ ਪੱਖ ਦੇ ਅੰਦਰ ਸਭ ਤੋਂ ਸਿਆਣਾ ਨਹੀਂ ਹੁੰਦਾ, ਸਿਖਰ ਤੇ ਨਹੀਂ ਹੁੰਦਾ। ਜਿਵੇਂ ਜਿਵੇਂ ਉਹਦਾ ਤਜਰਬਾ ਵੱਧਦਾ ਹੈ, ਉਹਦਾ ਤਜਰਬਾ ਉਹਨੂੰ ਸਿਖਾਉਂਦਾ ਹੈ ਜਾਂ ਉਸ ਤੋਂ ਉੱਪਰਲੇ ਲੈਵਲ ਦਾ ਕੋਈ ਉਸਤਾਦ ਆ ਜਾਂਦਾ ਹੈ, ਉਹ ਸਿਖਾਉਂਦਾ ਹੈ। ਪਰ ਜਿਹੜਾ ਸਿਆਣਾ ਹੁੰਦਾ ਹੈ ਉਹ ਸਿੱਖ ਲੈਂਦਾ ਹੈ, ਜਿਹੜਾ ਮੂਰਖ ਹੁੰਦਾ ਹੈ ਉਹ ਕਹਿੰਦਾ ਲੈ ਤੂੰ ਕੌਣ ਹੁੰਦਾ ਮੈਨੂੰ ਸਿਖਾਉਣ ਵਾਲਾ, ਮੈਂ ਨਹੀਂ ਸਿੱਖਣਾ, ਮੈਂ ਨਹੀਂ ਸਮਝਣਾ। ਤੋ ਅਖੀਰ ਤੇ ਇੱਕ ਗੱਲ ਕਰਦੇ ਹਾਂ, ਜੇ ਤੁਸੀਂ ਅੱਜ ਗੁਰੂਆਂ ਦੇ ਕੋਲੋਂ, ਭਗਤਾਂ ਦੇ ਕੋਲੋਂ, ਜਿਹੜੇ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਹੈ, ਉਹਨਾਂ ਦੀ ਗੱਲ ਕਰ ਰਿਹਾ ਆ, ਪਖੰਡੀ ਚਿੱਟੀ ਸਿਉਂਕ ਚਿੱਟੇ ਚੋਲਿਆਂ ਵਾਲੇ, ਇਹਨਾਂ ਦੀ ਮੈਂ ਗੱਲ ਨਹੀਂ ਕਰ ਰਿਹਾ, ਇਹ ਭਗਤ ਨਹੀਂ ਗੇ, ਲੁੱਚੇ ਨੇ, ਲਫੰਗੇ ਨੇ। ਖੈਰ, ਇਹ ਇੱਕ ਵਿਸ਼ਾ ਵੱਖਰਾ ਹੈ, ਮੈਂ ਗੱਲ ਕਰ ਰਿਹਾ ਵੀ ਗੁਰੂਆਂ ਵਰਗੇ ਉਸਤਾਦ ਆ, ਤੁਸੀਂ ਉਹਦੇ ਕੋਲੋਂ ਨਹੀਂ ਸਮਝ ਰਹੇ, ਭਗਤਾਂ ਵਰਗੇ ਉਸਤਾਦ ਤੁਸੀਂ ਉਹਦੇ ਕੋਲੋਂ ਨਹੀਂ ਸਮਝ ਰਹੇ। ਹੁਣ ਇਹ ਫੈਸਲਾ ਤੁਹਾਡਾ ਆਪਣਾ ਹੈ ਵੀ ਤੁਸੀਂ ਮੂਰਖ ਹੋ ਜਾਂ ਤੁਸੀਂ ਸਿਆਣੇ ਹੋ, ਤੇ ਬਹੁਤ ਸਿਆਣੇ ਮੰਨ ਬੈਠੇ ਹੋ। ਜਾਂ ਤੇ ਮੂਰਖ ਬੰਦਾ ਗੁਰੂਆਂ ਦੀ ਗੱਲ ਨੂੰ ਅੰਦਰ ਨਹੀਂ ਜਾਣਦਾ ਹੈਗਾ, ਤੇ ਜਾਂ ਜਿਹੜਾ ਮੰਨ ਬੈਠਾ ਹੈ ਵੀ ਮੈਂ ਉਹਨਾਂ ਤੋਂ ਵੀ ਸਿਆਣਾ ਤੇ ਮੈਨੂੰ ਇਹਨਾਂ ਦੇ ਗੱਲ ਸਮਝਣ ਦੀ ਲੋੜ ਕੀ, ਉਹ ਆਪਣੇ ਅੰਦਰ ਗੱਲ ਨੂੰ ਵੜਨ ਨਹੀਂ ਦੇਗਾ। ਤੋ ਮੇਰੀ ਰਿਕੁਐਸਟ ਇਹ ਹੈ ਵੀ ਤੁਸੀਂ ਓਨੇ ਲੈਵਲ ਦੇ ਸਿਆਣੇ ਨਹੀਂ ਹੋ। ਮੈਂ ਗੱਲ ਇਹ ਕਰ ਰਿਹਾ, ਮੈਨੂੰ ਇਹ ਤੁਸੀਂ ਲਫ਼ਜ਼ ਬੋਲਣਾ ਪੈਂਦਾ ਜਿਹਦੇ ਘੇਰੇ 'ਚ ਆਪਾਂ ਸਾਰੇ ਆ ਜਾਂਦੇ ਹਾਂ। ਓਨੇ ਸਿਆਣੇ ਆਪਾਂ ਨਹੀਂ ਆ ਕਿ ਗੁਰੂਆਂ ਦੀ ਗੱਲ ਨੂੰ ਕਿਨਾਰਾ ਕਰ ਦਈਏ, ਦਰਕਿਨਾਰ ਕਰ ਦਈਏ, ਸਮਝਣ ਦੀ ਲੋੜ ਨਾ ਹੋਵੇ। ਤੇ ਫਿਰ ਤੁਸੀਂ ਸੋਚਦੇ ਹੋ ਵੀ ਸਾਨੂੰ ਲੋੜ ਵੀ ਕੀ ਹੈ। ਲੋੜ ਹੈ, ਜੇ ਲੋੜ ਨਹੀਂ, ਬਹੁਤ ਸਿਆਣੇ ਹੋ ਤੇ ਫਿਰ ਹੌਕਿਆਂ ਦੇ ਅੰਦਰ, ਕਲੇਸ਼ ਦੇ ਅੰਦਰ, ਝਗੜਿਆਂ ਦੇ ਅੰਦਰ ਕਿਉਂ ਹੋ? ਫਿਰ ਤੁਹਾਡਾ ਮਨ ਡਿਪਰੈਸ਼ਨ ਦੇ ਅੰਦਰ ਕਿਉਂ ਹੈ? ਤੁਸੀਂ ਪਾਗਲਪਨ ਦੇ ਕਿਨਾਰੇ ਤੇ ਕਿਉਂ ਖੜ੍ਹੇ ਹੋ? ਹਰ ਵਕਤ ਅਸ਼ਾਂਤ ਰਹਿੰਦੇ ਹੋ, ਕਿਉਂ ਰਹਿੰਦੇ ਹੋ? ਹਰ ਵਕਤ ਚਿੰਤਾ ਦੇ ਅੰਦਰ ਰਹਿੰਦੇ ਹੋ, ਕਿਉਂ ਰਹਿੰਦੇ ਹੋ? ਤੁਸੀਂ ਆਪਣਾ ਸੁਧਾਰ ਨਹੀਂ ਕਰ ਪਾਏ, ਲੋਕਾਂ ਦਾ ਖਾਕ ਕਰਨਾ। ਤੋ ਇਸ ਕਰਕੇ ਗੁਰੂਆਂ ਦੇ ਉਪਦੇਸ਼, ਗੁਰੂਆਂ ਦੀ ਬਾਣੀ ਨੂੰ ਆਪਣੇ ਅੰਦਰ ਵੜਨ ਦਿਓ, ਗੁਰੂਆਂ ਦੀ ਬਾਣੀ ਨੂੰ ਪੜ੍ਹ ਲਿਆ ਕਰੋ। ਇੱਕ ਪੇਜ ਭਾਵੇਂ ਹਫ਼ਤੇ ਦੇ ਅੰਦਰ ਪੜ੍ਹ ਲਿਆ ਕਰੋ, ਵੀਕ ਦੇ ਅੰਦਰ ਪੜ੍ਹ ਲਿਆ ਕਰੋ, ਇੱਕ ਸ਼ਬਦ ਦੇ ਅੱਖਰੀ ਅਰਥ ਵੇਖ ਲਿਆ ਕਰੋ, ਉਹਦੇ ਦੋ ਫਾਇਦੇ ਹੋਣਗੇ। ਤੁਹਾਨੂੰ ਜ਼ਿੰਦਗੀ ਜਿਉਣ ਦਾ ਚੱਜ ਆ ਜਾਏਗਾ ਤੇ ਆ ਪਖੰਡੀ ਸਾਧ ਲਾਣਾ ਇਹਨਾਂ ਦੇ ਚੁੰਗਲ ਤੋਂ ਬਚ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।